ਕੀ ਨਾਮ ਹੈ ਸਰ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਵੀਰ ਜੀ, ਕੀ ਜਿਹੜਾ ਘਟਨਾ ਵਾਪਰੀ ਹੈ, ਕੀ ਕਾਰਨ ਬਣਿਆ ਸੀ?
ਦੇ ਕਾਰਨ ਬੱਚੇ ਦੁੱਧ ਲੈਣ ਚੱਲੇ ਸੀ ਜੀ ਇੱਥੋਂ।
ਹਾਂਜੀ।
ਮੋਟਰਸਾਈਕਲ ਤੇ ਸੀਗੇ।
ਜੀ।
ਇਹ ਤੋਂ ਸਾਡੇ ਪਿੰਡ ਦੀ ਗੱਡੀ ਸੀਗੀ, ਤੋਂ ਚੱਲੇ ਨੇ, ਐਕਸੀਡੈਂਟ ਹੋ ਗਿਆ।
ਕਿੰਨੀ ਕੁ ਉਮਰ ਸੀ ਮੁੰਡਿਆਂ ਦੀ?
ਮੁੰਡੇ ਦੀ 15 ਕੁ ਸਾਲ ਦੀ ਉਮਰ ਸੀ।
ਇਕੱਲਾ ਹੀ ਸੀ ਮੁੰਡਾ?
ਤੇ ਦੋ ਬ੍ਰਦਰ ਆ ਜੀ। ਹਾਂ, ਫੇਟ ਮਾਰ ਗਈ ਜੀ ਗੱਡੀ।
ਗੱਡੀ ਕਿੱਧਰੋਂ ਆ ਰਹੀ ਸੀ, ਕਿੰਨੀ ਕੁ ਸਪੀਡ ਲੱਗ ਰਹੀ ਸੀ?
ਇਹ ਜਦੋਂ ਆਏ ਆ ਸਰ, ਆਏ ਡੈੱਡ ਬਾਡੀ ਮਿਲੀ ਸਾਨੂੰ, ਗੱਡੀ ਉਹ ਪਿੱਛੇ ਖੜੀ ਆ।
ਜੀ।
ਸਾਨੂੰ ਅਜੇ ਕਨਫਰਮ ਨਹੀਂ ਹੋ ਰਿਹਾ ਵੀ ਕਿਵੇਂ ਇਧਰੋਂ ਆਉਂਦੇ ਸੀਗੇ ਜਾਂਦੇ ਸੀ।
ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਜਾਂ?
ਮੌਕੇ ਤੇ ਹੋ ਗਈ ਮੌਤ ਸਰ।
ਕੀ ਮੰਗ ਕਰਦੇ ਹੋ?
ਮੰਗ ਸਰ ਇਹਦੀ ਜੋ ਵੀ ਕਾਰਵਾਈ ਸਹੀ ਢੰਗ ਨਾਲ ਹੋ ਜਾਣੀ ਚਾਹੀਦੀ ਆ। ਨਿੱਕਾ ਬੱਚਾ ਸੀ ਇਹਦੇ ਪਿੱਛੇ, ਇਹਦੇ ਡੈਡੀ ਦੀ ਡੈਥ ਹੋ ਗਈ ਹੋਈ, ਮਹੀਨਾ ਕੀ ਹੋਇਆ ਜੀ। ਅਜੇ ਮਹੀਨਾ ਕੋਈ ਡੈਡੀ ਡੈਥ ਹੋਈ ਉਹਨੂੰ, ਅੱਜ ਇਹ ਬੱਚੇ ਦੀ ਹੋ ਗਈ ਆ। ਉਹਨਾਂ ਦੀ ਵਿਚਾਰੀ ਬੱਚੇ ਦੀ 15 ਸਾਲ ਦੀ ਉਮਰ ਆ ਸਰ।
ਕਿੰਨੀ ਕੁ ਉਮਰ ਹੈ ਬੱਚੇ ਦੀ? ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਜਤਿੰਦਰ ਸਿੰਘ ਹੈ ਜੀ।
ਕੀ ਕਾਰਨ ਮੰਨਦੇ ਹੋ ਹਾਦਸੇ ਦਾ?
ਉਹ ਧੁੰਦ ਧੂੰਆਂ ਜੀ ਬਸ, ਉਹ ਤੇਜ਼ੀ ਵਧੀ ਹੈ।
ਜੀ।
ਮੇਨ ਤਾਂ ਧੁੰਦ ਧੂੰਆਂ ਹੀ ਆ ਹੁਣ ਤਾਂ।
ਕਿਸ ਤਰ੍ਹਾਂ ਐਕਸੀਡੈਂਟ ਕਿਵੇਂ ਹੋਇਆ?
ਪਤਾ ਨਹੀਂ ਵੀਰੇ, ਮੈਂ ਤਾਂ ਫੋਨ ਹੀ ਗਿਆ, ਇਹ ਤਾਂ ਹੁਣ ਕਲੀਅਰ ਕਰਦੇ ਆ ਸਾਰਾ। ਇਹ ਤਾਂ ਬੰਦੇ ਉਹ ਗੱਡੀ ਵਾਲੇ ਵੀ ਨਹੀਂ ਮਿਲੇ ਹਜੇ।
ਜੀ।
ਤੇ ਜੇ ਤਾਂ ਹੁਣ ਬੇਸੁਰਤੀ ਨਾਲ ਮੁੰਡਾ ਜਿਹੜਾ ਹਸਪਤਾਲ ਆ, ਉਹ ਤੋਂ ਕਲੀਅਰ ਹੋਣਾ ਸਾਰਾ ਤਾਂ।
ਗੱਡੀ ਇੱਥੇ ਮੌਜੂਦ ਆ? ਗੱਡੀ ਤੇ ਜਿਹੜੇ ਉਹਦੇ ਮਾਲਕ ਮੌਜੂਦ ਹੈ ਜੀ?
ਗੱਡੀ ਪਿੱਛੇ ਹਾਂ ਜੀ ਖੜੀ ਇੱਧਰ। ਨਹੀਂ, ਮਾਲਕ ਨਹੀਂ ਹਜੇ ਆਇਆ ਜੀ। ਲੋਕ ਡਰ ਜਾਂਦੇ ਆ ਮਤਲਬ ਵਾਲੀ।
ਜੀ।
ਗੱਡੀ ਪਿੰਡ ਤੋਂ ਹੀ ਆਪਣੀ ਲੋਕਲ ਹੀ ਆ ਇੱਥੇ।
ਅੱਛਾ, ਗੱਡੀ ਵੀ ਧੂੜ ਕੁੱਟਦੀ?
ਹਾਂਜੀ, ਇੱਥੇ ਹੀ ਹੈ।
ਹਾਂਜੀ ਸਰਬਜੀਤ ਜੀ, ਤੁਹਾਡਾ ਵੀ ਇਹੀ ਪਿੰਡ ਆ। ਦੱਸਿਆ ਜਾ ਰਿਹਾ ਕਿ 15 ਸਾਲ ਦਾ ਨੌਜਵਾਨ ਸੀ। ਫੇਟ ਮਾਰਨ ਵਾਲੇ ਵੀ ਤੁਹਾਡੇ ਪਿੰਡ ਦੇ ਨੇ ਔਰ ਜਿਨ੍ਹਾਂ ਦੀ ਡੈੱਡ ਬੋਡੀ ਮਿਲੀ ਉਹ ਵੀ ਤੁਹਾਡੇ ਪਿੰਡ ਦੇ ਨੇ।
ਹਾਂਜੀ, ਸਾਨੂੰ ਵੀ ਸਰਪੰਚ ਸਾਹਿਬ ਦਾ ਹੀ ਫੋਨ ਗਿਆ ਸੀਗਾ ਤੇ ਵੀ ਆਪਣੇ ਜਿਹੜਾ ਮਧੇਰ ਨੂੰ ਰੋਡ ਜਾਂਦਾ ਧੂਰਕੋਟ ਤੋਂ, ਵੀ ਉੱਥੇ ਕੱਸੀ ਤੇ ਐਕਸੀਡੈਂਟ ਹੋ ਗਿਆ, ਅਸੀਂ ਆਏ ਆ ਤੇ ਬਸ ਹੁਣ ਪਤਾ ਕੀਤਾ, ਪ੍ਰਸ਼ਾਸਨ ਵੀ ਆ ਗਿਆ ਤੇ ਬਸ ਆਪਦੀ ਕਾਰਵਾਈ ਪ੍ਰਸ਼ਾਸਨ ਕਰੂਗਾ।
ਕੀ ਕਾਰਨ ਮੰਨਦੇ ਹੋ? ਜੀ। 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 ਜੀ।
ਤੇ ਦੱਸਣ ਦੇ ਮੁਤਾਬਕ ਪਤਾ ਲੱਗਿਆ ਵੀ ਗੱਡੀ ਸਾਡੇ ਪਿੰਡ ਦੀ ਆ।
ਜੀ।
ਇਹ ਨੌਜਵਾਨ ਦੇ ਪਿਤਾ ਦੀ ਵੀ ਪਹਿਲਾਂ ਮਹੀਨਾ ਡੇਢ ਮਹੀਨਾ ਮੌਤ ਹੋ ਗਈ ਸੀ ਵਿਚਾਰੇ ਦੀ, ਤੇ ਬਹੁਤ ਮੰਦਭਾਗੀ ਘਟਨਾ ਸਾਡੇ ਪਿੰਡ ਵਾਸਤੇ ਵੀ ਆ ਤੇ ਅਸੀਂ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਆ ਤੇ ਬਾਕੀ ਜੋ ਪ੍ਰਮਾਤਮਾ ਨੂੰ ਮਨਜ਼ੂਰ ਆ ਹੁੰਦਾ ਉਹੀ ਆ ਜੀ।
ਹਾਂ।
ਤੇ ਕਾਰਨ ਇਹਦਾ ਐਕਸੀਡੈਂਟ ਦਾ ਬਈ ਆਪਾਂ ਕਹਿ ਸਕਦੇ ਹਾਂ ਧੁੰਦ ਦਾ ਤੇ ਜਾਂ ਧੂੰਏਂ ਦਾ ਕਾਰਨ ਹੀ ਆ ਬਸ ਮੇਨ ਤਾਂ।
ਜੀ।
ਤੇ ਬਾਕੀ ਬਾਕੀ ਜੋ ਆਪਾਂ ਤਾਂ ਵੀ ਤੇਜ਼ੀ ਦਾ ਕਾਰਨ ਵੀ ਕਹਿ ਸਕਦੇ ਹਾਂ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਤੇਜ ਸਿੰਘ ਉਰਫ ਜੀਵਨ।
ਜਿਨ੍ਹਾਂ ਦੀ ਡੈਥ ਹੋਈ, ਕੀ ਲੱਗਦੀ ਤੁਹਾਡੀ?
ਮੇਰੇ ਭਤੀਜੇ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਤੇ?
ਕਹਿਣਾ ਚਾਹੁੰਦੇ ਆ, ਦੇਖੋ ਤੁਸੀਂ, ਨਾ ਤਾਂ ਕੋਈ ਧੁੰਦ ਦਾ ਮਸਲਾ ਨਾ ਕੋਈ ਧੂਏ ਦਾ ਮਸਲਾ।
ਜੀ। ਜੀ।
ਹਜੇ ਟਾਈਮ ਦੇਖ ਲਓ ਤੁਸੀਂ।
ਜੀ।
ਸਭ ਆਵਾਜਾਈ ਚੱਲ ਰਹੀ ਹੈ।
ਜੀ।
ਆਹ ਦੇਖੋ ਸਪੀਡ ਕਿੰਨੀ ਹੈ।
ਜੀ।
ਸਪੀਡ ਦੇ ਕਾਰਨ ਬੱਚਾ, 15 ਸਾਲਾਂ ਦਾ ਬੱਚਾ,
ਜੀ।
ਕੀ ਉਹਦੀ ਕੀ ਕਾਰਨ, ਕਿੱਡੀ ਕਿੱਡੀ ਭੈੜੀ ਹੱਤਿਆ ਹੋਈ ਆ ਉਹਦੀ।
ਜੀ।
ਹੋਈ ਹੈ ਨਾ?
ਜੀ।
ਗੱਡੀ ਵੀ ਸਾਡੇ ਪਿੰਡ ਦੀ ਆ।
ਜੀ।
ਇਹ ਵੀ ਸਾਨੂੰ ਪਤਾ ਲੱਗ ਗਿਆ।
ਜੀ।
ਪਰ ਉਹ ਸਪੀਡ ਨੂੰ ਚੈੱਕ ਕਰੋ ਵੀ ਕੀ ਕਿਹੜੇ ਕਾਰਨ, ਕਿਹਦੀ ਗਲਤੀ ਨਾਲ ਕੀ ਹੋਇਆ।
ਜੀ, ਕੀ ਮੰਗ ਕਰਦੇ ਹੋ ਜੀ?
ਮੰਗ ਆਹੀ ਕਾਰਨ ਇਨਸਾਫ ਚਾਹੀਦਾ। ਉਹ ਬੱਚਾ 15 ਸਾਲਾਂ ਦਾ ਬੱਚਾ, ਡੇਢ ਮਹੀਨਾ ਅਜੇ ਪਹਿਲਾਂ ਨਹੀਂ ਉਹਦਾ ਪਿਓ ਗੁਜ਼ਰ ਗਿਆ।
ਜੀ। ਜੀ।
ਉਹਨੂੰ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ।
ਕਿੰਨੇ ਭੈਣ ਭਰਾ ਜੀ ਉਹ ਪਹਿਲਾਂ?
ਤਿੰਨ, ਦੋ ਭੈਣ ਭਰਾ, ਦੋਨੇ ਭਰਾ ਹੈ।
ਜੀ।
ਪਿਓ ਗੁਜ਼ਰ ਗਿਆ, ਇੱਕ ਬੱਚਾ ਅੱਜ ਗੁਜ਼ਰ ਗਿਆ।
ਦੱਸਿਆ ਜਾ ਰਿਹਾ ਕਿ ਦੁੱਧ ਲੈ ਕੇ ਜਾ ਰਿਹਾ ਸੀ ਘਰੇ।
ਬੱਚਾ ਆ ਬੱਚਾ ਜਾ ਰਿਹਾ ਸੀ।
ਹਾਂਜੀ। ਜੀ।
ਪਰ ਆ ਤੁਸੀਂ ਇਹ ਚੀਜ਼ ਨੂੰ ਕਵਰ ਕਰੋ ਵੀ ਇਹ ਕਿੰਨੀ ਪੋਜੀਸ਼ਨ ਆ, ਉਹਦਾ ਦਿਮਾਗ ਕੱਢ ਕੇ ਇੱਥੇ ਆ ਪਿਆ ਸੜਕ ਤੇ, ਸਿਰ ਇੱਥੇ ਪਿਆ ਸੜਕ ਤੇ, ਬੋਡੀ ਕਿਤੇ ਹੋਰ ਪਈ ਆ, ਦਿਮਾਗ ਦਾ ਅਰਲਾ ਹਿੱਸਾ ਕਿਤੇ ਹੋਰ ਪਿਆ।
ਜੀ। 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 ਜੀ।
ਇਹ ਚੀਜ਼ਾਂ ਨੂੰ ਦੇਖੋ ਵੀ ਇਹ ਕੀ ਕਾਰਨ ਆ, ਸਪੀਡ ਦਾ ਕਾਰਨ ਆ, ਕੀ ਕਾਰਨ ਆ, ਬੱਚੇ ਧੁੰਦ ਨਾ ਹੋਏ ਆ ਜਾਂ ਕੋਈ ਹੋਰ ਕਾਰਨ ਨਾ ਹੋਏ ਆ।
ਜੀ। ਜੀ। ਜੀ ਹਾਂਜੀ, ਮੰਗਲ ਸਰ, ਕੀ ਮਸਲਾ ਸੀ ਔਰ ਕਿਵੇਂ ਦੁਰਘਟਨਾ ਸਾਰਾ ਹੋਈ ਸਾਰੀ ਘਟਨਾ?
ਇਹ ਬੱਚੇ ਸੀ ਦੋ, ਇੱਕ ਜਸਪ੍ਰੀਤ ਸੀ, ਕਰਨ ਸੀਗਾ।
ਜੀ।
ਧੂੜਕੋਟ ਸਿੰਘ ਦੇ ਰਹਿਣ ਵਾਲੇ ਸੀ ਇਹ।
ਜੀ।
ਇਹ ਮਧੇਰੇ ਸਾਈਡ ਤੋਂ ਆ ਰਹੇ ਸੀਗੇ।
ਜੀ।
ਇਧਰੋਂ ਪਿੰਡ ਵਾਲੇ ਪਾਸੋਂ ਗੱਡੀ ਜਾ ਰਹੀ ਸੀ ਧੂੜਕੋਟ ਵਾਲੇ ਪਾਸਿਓਂ।
ਜੀ।
ਉਹ ਐਕਸੀਡੈਂਟ ਹੋ ਗਿਆ ਤੇ ਇੱਕ ਬੱਚੇ ਦੀ ਮੌਤ ਹੋ ਗਈ ਹੈ ਜਸਪ੍ਰੀਤ ਦੀ।
ਜੀ।
ਇੱਕ ਕਹਿੰਦੇ ਵੀ ਜ਼ਖਮੀ ਹੋਇਆ ਹੋਇਆ ਹੈ।
ਜੀ।
ਉਹ ਹਸਪਤਾਲ ਦਾਖਲ ਹੋਇਆ। ਉਹ ਦੇਖਦੇ ਵੀ ਅੱਗੇ ਵੀ ਕਿੱਥੇ ਦਾਖਲਾ ਉਹ, ਪਤਾ ਕਰਦੇ ਹਾਂ ਜਾ ਕੇ ਅਸੀਂ।
ਜੀ।
ਤੇ ਜੋ ਵੀ ਹੋਇਆ, ਮੰਨ ਲਓ ਜਿਸ ਹਿਸਾਬ ਨਾਲ ਬਿਆਨ ਲਿਖਾਉਣਗੇ ਉਹਨਾਂ ਦੇ ਘਰ ਦੇ, ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰ ਦਿਆਂਗੇ।
ਸਰ, ਜਿਹੜੀ ਡੈੱਡ ਬੋਡੀ ਆ ਮੋਗਾ ਸਿਵਲ ਹਸਪਤਾਲ ਪਹੁੰਚਾ ਦਿੱਤੀ?
ਹਾਂਜੀ, ਉਹ ਅਸੀਂ ਤੋਰ ਦਿੱਤੀ ਹੋਈ ਆ ਜੀ। ਐਂਬੂਲੈਂਸ ਆ ਗਈ ਸੀ ਮੌਕੇ ਤੇ, ਮੰਨ ਲਓ ਡੈੱਡ ਬੋਡੀ ਅਸੀਂ ਤੋਰ ਦਿੱਤੀ ਹੋਈ ਹੈ।